ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਯਾਨੀ ਸੁਖਬੀਰ ਸਿੰਘ ਬਾਦਲ ਦੀ ਇੱਕ ਬਹੁਤ ਵੱਡੀ ਪੋਲ ਔਰ ਬਹੁਤ ਵੱਡਾ ਰਾਜ ਖੁੱਲ੍ਹ ਕੇ ਬਾਹਰ ਆ ਗਿਆ। ਸੁਖਬੀਰ ਸਿੰਘ ਬਾਦਲ ਦੇ ਉੱਤੇ ਬਹੁਤ ਵੱਡੇ ਵੱਡੇ ਐਲੀਗੇਸ਼ਨ ਲੱਗਦੇ ਸੀ ਔਰ ਇਹ ਰਾਜ ਕਿਹਨੇ ਖੋਲ੍ਹਿਆ? ਅਕਾਲ ਤਖਤ ਦੇ ਇੱਕ ਨੁਮਾਇੰਦੇ ਨੇ, ਯਾਨੀ ਜਥੇਦਾਰ ਵੱਲੋਂ ਬਹੁਤ ਵੱਡਾ ਮਾਮਲਾ ਸਾਹਮਣੇ ਲਿਆਂਦਾ ਗਿਆ ਪੰਜਾਬ ਦੇ ਲੋਕਾਂ ਦੇ। ਤੇ ਗੱਲ ਨੂੰ ਪੂਰੇ ਪੰਜਾਬ ਪੱਧਰ ਦੇ ਉੱਤੇ ਲੋਕ ਕੀ ਕਹਿਣਗੇ ਸੁਣ ਕੇ, ਉਹ ਤੁਸੀਂ ਆਪ ਹੀ ਅੰਦਾਜ਼ੇ ਲਾਓਗੇ ਕਿ ਜਦੋਂ ਤੁਸੀਂ ਸੁਣੋਗੇ ਨਾ, ਤਾਂ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਹਿੱਲਣੀ ਤੈਅ ਆ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਗੱਲ ਨੂੰ ਵੱਡੇ ਪੱਧਰ ਦੇ ਉੱਤੇ ਲੋਕ ਕਹਿ ਰਹੇ ਸੀ ਨਾ, ਔਰ ਬਾਦਲਾਂ ਨੇ ਉਸ ਗੱਲ ਨੂੰ ਨਕਾਰ ਦਿੱਤਾ ਸੀ, ਔਰ ਅੱਜ ਸੁਖਬੀਰ ਸਿੰਘ ਬਾਦਲ ਦੇ ਉੱਤੇ ਬਹੁਤ ਵੱਡਾ ਖੁਲਾਸਾ ਅਕਾਲ ਤਖਤ ਦੇ ਜਥੇਦਾਰ ਵੱਲੋਂ। ਜਿਹੜੀ ਗੱਲ ਨੂੰ ਬਾਰ-ਬਾਰ ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੇ ਹੋਰ ਜਿਹੜੇ ਕਿ ਚੇਲੇ ਚਪਾਟੇ, ਜਿਵੇਂ ਕਿ ਦਲਜੀਤ ਸਿੰਘ ਚੀਮਾ, ਧਾਮੀ ਸਾਹਿਬ, ਬਹੁਤ ਸਾਰੇ ਲੋਕ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਪੱਖੀ ਵੀ ਨੇ, ਉਹਨਾਂ ਦੁਆਰਾ ਕੋਈ ਵੀ ਐਲੀਗੇਸ਼ਨ ਅੱਜ ਤੱਕ ਨਹੀਂ ਲਾਇਆ ਗਿਆ। ਪਰ ਸੁਖਬੀਰ ਸਿੰਘ ਬਾਦਲ ਇੱਥੇ ਆ ਕੇ ਫਸ ਗਏ ਨੇ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹ ਦਰਅਸਲ ਦੇ ਵਿੱਚ ਪਹਿਲਾਂ ਇਹ ਸਪੀਚ ਦੇ ਚੁੱਕੇ ਸੀ ਕਿ ਬਾਦਲਾਂ ਨੇ ਆਹ ਕੁਝ ਕੀਤਾ ਤੇ ਜਦੋਂ ਤੁਹਾਡੇ ਸਾਹਮਣੇ ਆ ਗਿਆ ਤੁਸੀਂ ਆਪ ਮੰਨੋਗੇ। ਪਰ ਅੱਜ ਜਥੇਦਾਰ ਨੇ ਜਿਹੜੀ ਪੋਲ ਤੇ ਜਿਹੜੇ ਰਾਜ ਖੋਲ੍ਹੇ ਆ ਨਾ, ਉਹ ਤੁਹਾਡੇ ਵੀ ਹੋਸ਼ ਉਡਾ ਦੇਣ ਵਾਲੇ ਨੇ, ਕਿਉਂਕਿ ਮੈਂ ਤੁਹਾਨੂੰ ਜਥੇਦਾਰ ਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਤੋਂ ਲੈ ਕੇ ਵੱਡੇ ਬਾਦਲ ਤੱਕ ਬਿਲਕੁਲ ਨਿਰਪੱਖ ਪੂਰੀ ਰਿਪੋਰਟ ਸਾਹਮਣੇ ਧਰੀ ਪੰਜਾਬ ਦੇ ਲੋਕਾਂ ਦੇ, ਤਾਂ ਕਿ ਇਸ ਗੱਲ ਨੂੰ ਕੱਲਾ ਕੱਲਾ ਪੰਜਾਬ ਦਾ ਬੱਚਾ ਬੱਚਾ ਵੇਖੇ ਕਿ ਆਖਰ ਸੱਚ ਕੀ ਹੈ, ਸੁਖਬੀਰ ਸਿੰਘ ਬਾਦਲ ਦੁਆਰਾ ਕਿਵੇਂ ਇਸ ਗੱਲ ਨੂੰ ਅੰਜਾਮ ਦਿੱਤਾ ਗਿਆ। ਕਿਉਂਕਿ ਬਹੁਤ ਸਾਰੇ ਲੋਕ ਪਹਿਲਾਂ ਰੌਲਾ ਪਾ ਰਹੇ ਸੀ, ਹੁਣ ਵੀ ਰੌਲਾ ਪਿਆ 328 ਸਰੂਪਾਂ ਦਾ, ਜਿਨ੍ਹਾਂ ਨੂੰ ਲੈ ਕੇ ਪੰਜਾਬ ਭਰ ਦੇ ਸਿੱਖ ਤੇ ਪੰਜਾਬ ਭਰ ਦੇ ਲੋਕ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਹੋ ਗਏ ਸੀ। ਅੱਜ ਵੀ ਨੇ, ਕਿਉਂਕਿ ਬਹੁਤ ਸਾਰੀਆਂ ਜਥੇਬੰਦੀਆਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਆਰੋਪ ਲਾ ਰਹੀਆਂ ਕਿ ਇਹ ਬੰਦਾ 328 ਸਰੂਪਾਂ ਵਾਲੇ ਮਾਮਲੇ ਨੂੰ ਰਫਾ ਦਫਾ ਕਰਨਾ ਚਾਹੁੰਦਾ ਹੈ। FIR ਦੇ ਨਾਲ ਲਿੰਕ ਸੁਖਬੀਰ ਸਿੰਘ ਬਾਦਲ ਦੇ ਦੱਸੇ ਗਏ ਨੇ। ਔਰ ਹੁਣ ਜਥੇਦਾਰ ਅਕਾਲ ਤਖਤ ਦੇ ਰਹੇ ਭਾਈ ਰਣਜੀਤ ਸਿੰਘ ਇਹ ਕੀ ਕਹਿੰਦੇ ਨੇ ਸੁਖਬੀਰ ਸਿੰਘ ਬਾਦਲ ਬਾਰੇ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਔਰ ਨਾਲ ਹੀ ਫੜੇ ਗਏ ਕੋਹਲੀ, ਇਹਨਾਂ ਨੇ ਕੀ ਕੀਤਾ ਔਰ ਕੀ ਹੁਣ ਇਹਨਾਂ ਦੇ ਉੱਤੇ ਹੋਣ ਜਾ ਰਿਹਾ, ਉਹ ਤੁਹਾਨੂੰ ਅੱਗੇ ਦੱਸਾਂਗੇ। ਪਹਿਲਾਂ ਜਥੇਦਾਰ ਅਕਾਲ ਤਖਤ ਦੇ ਰਣਜੀਤ ਸਿੰਘ ਕੀ ਕਹਿ ਰਹੇ ਨੇ ਪੰਜਾਬ ਦੇ ਲੋਕਾਂ ਨੂੰ, ਸੁਣੋ।
ਤੇ ਤੈਨੂੰ ਗੁਰੂ ਰਾਮਦਾਸ ਜੀ ਜਾਂ ਗੁਰੂ ਗੋਬਿੰਦ ਸਿੰਘ ਜੀ ਨੋਟੀਫਿਕੇਸ਼ਨ ਜਾਰੀ ਕਰ ਗਏ ਕਿ ਗੰਦੇ ਟੱਬਰ ਨੂੰ ਪਾਲਦਾ ਰਹਿ, ਆਪਣੇ ਕੁੜਮਾਂ ਨੂੰ ਪਾਲਦਾ ਰਹਿ?
ਇਹ ਕੈਰੋਂ ਪਰਿਵਾਰ ਦੀ ਕੀ ਦੇਣ ਹੈ ਸਿੱਖ ਪੰਥ ਨੂੰ? ਤੇਰਾ ਜਵਾਈ ਹੋਣ ਕਰਕੇ ਸਾਡਾ ਜਰਨੈਲ। ਇਹ ਮਜੀਠੀਏ ਪਰਿਵਾਰ ਦੀ ਕੀ ਦੇਣ ਹੈ ਸਾਡੇ ਪੰਥ ਨੂੰ? ਰਾਣੀ ਖਾਂ ਦਾ ਸਾਲਾ ਹੋਣ ਕਰਕੇ ਸਾਡਾ ਜਰਨੈਲ। ਇਹ ਪ੍ਰਬੰਧਕ ਕਮੇਟੀ ਬਾਦਲ ਦਾ ਦਫ਼ਤਰ ਬਣ ਚੁੱਕੀ ਆ। ਜਿੰਨਾ ਪੈਸਾ ਇੱਥੋਂ ਖਾ ਰਹੇ ਨੇ, ਮੈਂ ਪਿੱਛੇ ਅੰਕੜੇ ਦਿੱਤੇ ਕਿ ਇੱਕ ਪ੍ਰਦੱਖਣਾ ਦੇ ਵਿੱਚ ਲਾਈਟ ਲੱਗੀ, 2.5 ਕਰੋੜ ਦੇ ਟੋਟਲ ਬਿੱਲ ਬਣਿਆ, 13 ਕਰੋੜ ਦੇ ਬਿੱਲ ਪਾਏ। ਗੁਰੂ ਰਾਮਦਾਸ ਜੀ ਦੇ ਹਸਪੀਟਲ 'ਚ 8 ਕਰੋੜ ਦੀ ਮਸ਼ੀਨਰੀ ਆਈ, 21 ਕਰੋੜ ਦੇ ਬਿੱਲ ਪਏ। ਕੌਣ ਪੁੱਛੂਗਾ? ਤੇ ਬਿੱਲ ਪਾਉਣ ਵਾਲਾ ਤੇ ਪਾਸ ਕਰਾਉਣ ਵਾਲਾ ਕੌਣ? ਮਿਸਟਰ ਕੋਹਲੀ, ਜਿਹਦੀ 8 ਲੱਖ ਰੁਪਇਆ ਤਨਖਾਹ ਸੀ, ਫਿਰ ਉਹ ਕਹਿੰਦਾ ਘੱਟ ਆ ਤੇ ਫਿਰ 1 ਕਰੋੜ ਸਾਲ ਦੀ ਕਰ ਦਿੱਤੀ। ਇਹ ਮੈਨੂੰ ਦੱਸਣ ਕਿੱਥੇ ਮੈਂ ਝੂਠ ਬੋਲਦਾ। ਇਹ ਗੁਰੂ ਰਾਮਦਾਸ ਦੇ ਦਰ ਤੇ ਕਿਹੜੀ ਕਾਲੀ ਕਮਾਈ ਆਉਂਦੀ ਆ ਜਿਹਨੂੰ ਇਹ ਚਿੱਟੀ ਕਰਨ ਲਈ 8 ਲੱਖ ਰੁਪਇਆ ਮਹੀਨੇ ਦਾ ਰੋੜ੍ਹ ਰਿਹਾ? ਤੁਸੀਂ 10-10 ਰੁਪਏ ਦੇ ਕੇ ਤੇ ਗੋਲਕਾਂ ਭਰਦੇ ਹੋ, 5 ਮਿੰਟਾਂ 'ਚ 12 ਕਰੋੜ ਰੁਪਇਆ ਰੋੜ੍ਹਤਾ ਇਹਨੇ ਪੰਡਾਲ ਲਾਉਣ ਦੇ ਬਹਾਨੇ, ਤੇ ਲੈ ਕੇ ਉਹ ਵੀ ਘਰ ਹੀ ਗਿਆ।
ਤਾਂ ਸੁਣ ਲਿਆ ਪੰਜਾਬ ਵਾਲੇ, ਸੁਖਬੀਰ ਸਿੰਘ ਬਾਦਲ ਦੇ ਘਰ ਦੇ ਵਿੱਚ ਜਿਹੜਾ ਪੈਸਾ ਜਾਂਦਾ ਨਾ, ਜਥੇਦਾਰ ਦਾ ਬਿਆਨ ਹੈ, ਅਕਾਲ ਤਖਤ ਦੀ ਗੋਲਕ ਦੇ ਅੰਦਰ ਬਹੁਤ ਸਾਰੇ ਸਾਡੇ ਪੰਜਾਬ ਦੇ ਬੁੱਧੀਜੀਵੀ ਲੋਕ ਪਹਿਲਾਂ ਵੀ ਕਹਿੰਦੇ ਨੇ, ਵੈਸੇ ਪੰਜਾਬ ਭਰ ਦੇ ਲੋਕ ਉੱਥੇ ਮੱਥਾ ਟੇਕਦੇ ਨੇ। 10-10 ਰੁਪਈਆਂ ਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਕਿੱਡਾ ਵੱਡਾ ਸਾਮਰਾਜ ਖੜ੍ਹਾ ਕਰ ਦਿੱਤਾ, ਇਹਦਾ ਕੋਈ ਅੰਦਾਜ਼ਾ ਨਹੀਂ ਲਾ ਸਕਦਾ। ਜਿਹੜੇ ਤੁਸੀਂ ਹੁਣ ਇਹਨਾਂ ਦੇ ਹੋਟਲ, ਸੁੱਖ ਵਿਲਾਸ, ਬਹੁਤ ਸਾਰੇ ਪੀਟੀਸੀ ਚੈਨਲ, ਯਾਨੀ ਬਹੁਤ ਸਾਰਾ ਮਾਮਲਾ, ਕਰੋੜਾਂ ਖਰਬਾਂ ਰੁਪਏ ਦੀ ਜ਼ਮੀਨ ਬਾਦਲ ਪਿੰਡ ਦੇ ਵਿੱਚ ਜਿੰਨੇ ਵੀ ਬਾਗ ਆ ਨਾ, ਕਿ ਵੇਖੋ ਕਿ ਬਾਦਲ ਪਿੰਡ ਦੇ ਇਰਦ ਗਿਰਦ 3500 ਕਿੱਲਾ ਜ਼ਮੀਨ ਦਾ ਤਕਰੀਬਨ ਤਕਰੀਬਨ ਦੱਸਿਆ ਜਾ ਰਿਹਾ ਬਾਦਲਾਂ ਦੇ ਕੋਲ। ਪਰ ਉਹ ਬਣਿਆ ਕਿੱਥੋਂ ਆ? ਤੁਹਾਨੂੰ ਵੀ ਪਤਾ ਨਾ, 2-2.5 ਲੱਖ ਤੋਂ ਜ਼ਿਆਦਾ ਮੁੱਖ ਮੰਤਰੀ ਦੀ ਤਨਖਾਹ ਨਹੀਂ ਹੁੰਦੀ। ਪੰਜ ਵਾਰ ਮੁੱਖ ਮੰਤਰੀ ਬਣੇ, ਉਹਨਾਂ ਪੰਜਾਂ ਵਾਰੀ ਦੀ ਤਨਖਾਹ ਜੋੜ ਕੇ ਜੇਕਰ ਆਪਾਂ ਲਾਈਏ, 2 ਲੱਖ ਰੁਪਈਆ ਇੱਕ ਮਹੀਨੇ ਦੀ ਜੇਕਰ ਆਪਾਂ ਤਨਖਾਹ ਲਾਈਏ, ਤਾਂ ਮੰਨੋ ਕਿ 24 ਲੱਖ ਰੁਪਈਆ ਇੱਕ ਸਾਲ ਦਾ ਹੋ ਗਿਆ। 24 ਲੱਖ ਨੂੰ ਹੁਣ 5 ਦੇ ਨਾਲ ਕਰ ਲਓ ਗੁਣਾ, ਕਿੰਨੇ ਕੁ ਪੈਸੇ ਬਣ ਜਾਣਗੇ ਬਈ? ਪਰ ਜਿਹੜੀ ਕਾਲੀ ਕਮਾਈ ਇੱਕ ਤਰ੍ਹਾਂ ਦੀ ਇਹਨਾਂ ਦੇ ਲਈ, ਪੰਜਾਬ ਦੇ ਲੋਕਾਂ ਦਾ 10-10 ਰੁਪਈਏ ਟੇਕਿਆ ਹੋਇਆ ਮੱਥਾ ਕਰੋੜਾਂ ਖਰਬਾਂ ਦੀ ਸੰਖਿਆ ਦੇ ਵਿੱਚ ਆਪਣੇ ਘਰ ਦੇ ਵਿੱਚ ਲਿਜਾਂਦੇ ਰਹੇ, ਅੱਜ ਕਿੱਡਾ ਵੱਡਾ ਸਾਮਰਾਜ ਹੈ। ਉਹੀ ਲੋਕ ਅੱਜ ਫੇਰ ਤੁਹਾਡੇ ਦਰ ਤੇ ਆਉਣਗੇ ਔਰ ਅੱਜ ਫੇਰ ਇਸ ਗੱਲ ਦੀ ਹੋੜ ਦੇ ਵਿੱਚ ਨੇ ਕਿ ਸਾਨੂੰ ਪੰਜਾਬ ਦੇ ਅੰਦਰ ਵਾਪਸੀ ਕਰਾ ਦਿਓ, ਹਲੇ ਸਾਡਾ ਢਿੱਡ ਨਹੀਂ ਭਰਿਆ।
ਇਹ ਪੰਜਾਬ ਦੇ ਲੋਕ ਚੀਕ ਚੀਕ ਕੇ, ਰੋ ਰੋ ਕੇ ਤੇ ਧਾਹਾਂ ਮਾਰ ਕੇ ਕਹਿ ਰਹੇ ਨੇ ਕਿ ਬਾਦਲਾਂ ਨੇ 25 ਸਾਲਾਂ ਦੇ ਵਿੱਚ ਵਿੱਚ ਜੋ ਤੁਹਾਡੇ ਨਾਲ ਕੀਤਾ, ਉਹਦਾ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ, ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਕਿ ਮਾਮਲਾ ਹੁੰਦਾ ਕਿੱਥੇ ਹੈ। 10 ਰੁਪਏ ਇੱਕ ਬੰਦੇ ਦਾ ਲਾਈਏ, ਕਰੋੜਾਂ ਲੋਕਾਂ ਦਾ ਉੱਥੇ ਲੰਗਰ ਬਣਦਾ ਤੇ ਕਰੋੜਾਂ ਲੋਕ ਮੱਥਾ ਵੀ ਟੇਕਦੇ ਨੇ। ਖਰਬਾਂ ਰੁਪਈਆ 5 ਮਿੰਟਾਂ ਦੇ ਵਿੱਚ ਗੋਲਕ ਖਾਲੀ ਕਰ ਦਿੰਦੇ ਨੇ। ਯਾਨੀ ਦੇਖੋ, ਦਿਨ ਭਰ ਮੱਥਾ ਟੇਕਦਾ ਨਾ, ਤਾਂ ਸ਼ਾਮ ਨੂੰ ਸਾਰਾ ਪੈਸਾ ਇਕੱਠਾ ਕੀਤਾ ਜਾਂਦਾ। ਉਸ ਤੋਂ ਬਾਅਦ ਉਹ ਪੈਸਾ, ਲੋਕਾਂ ਨੇ ਤਾਂ ਇੱਥੋਂ ਤੱਕ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ ਹੜ੍ਹਾਂ ਦੇ ਵਿੱਚ ਵੀ ਐਸਜੀਪੀਸੀ ਦਾ ਪੈਸਾ ਵੰਡ ਰਹੇ ਸੀ। ਕੀ ਇਹ ਗਲਤ ਹੈ? ਕਿਉਂਕਿ ਪੰਜਾਬ ਦੇ ਲੋਕਾਂ ਦੀਆਂ ਥਿਉਰੀਆਂ ਆ ਰਹੀਆਂ ਨੇ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਪਾਸੇ ਇਹ ਵੀ ਗੱਲ ਕਹੀ, ਕਹਿੰਦਾ ਗੋਲਕਾਂ ਦਾ ਪੈਸਾ ਬਾਦਲ ਖਾਂਦੇ। ਇਹ ਤਾਂ ਸਾਰੇ ਪੰਜਾਬ ਦੇ ਲੋਕ ਹੀ ਕਹੀ ਜਾਂਦੇ, ਇਹਦੇ ਵਿੱਚ ਦੋ ਰਾਵਾਂ ਤਾਂ ਨਹੀਂ ਹੈ। ਔਰ ਹੁਣ ਇਸ ਗੱਲ ਦੇ ਉੱਤੇ ਤੁਹਾਡਾ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ। ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।